ਲਓ ਜੀ, ਜਿੰਨੇ ਮਾਣੋ ਮਹੰਤ ਦੇ ਸਪੋਰਟਰ ਉਹਨਾਂ ਦੇ ਨਾਲ ਮੌਜੂਦ ਆ ਤੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਸਪੋਰਟ ਪੂਰੀ ਕਰਾਂਗੇ ਮਹੰਤ ਜੀ ਦੀ, ਤੇ ਜੋ ਵਿਚਾਰ ਮਹੰਤ ਜੀ ਦੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਜੀ, ਮੇਰਾ ਚੋਣ ਨਿਸ਼ਾਨ ਜਿਹੜਾ ਹਵਾਈ ਜਹਾਜ਼ ਵਾ, ਠੀਕ ਹੈ ਨਾ?
ਕਿੰਨੇ ਨੰਬਰ ਤੇ ਆ ਜੀ?
ਇਹ ਤੀਜੇ ਨੰਬਰ ਤੇ ਹੈ ਜੀ।
ਤੀਜੇ ਨੰਬਰ ਤੇ ਆ?
ਹਾਂਜੀ, ਤੀਜੇ ਨੰਬਰ ਤੇ ਹੈ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਇਹ ਕਹਾਂਗਾ, ਇੱਕ ਇੱਕ ਵੋਟ, ਜਿੰਨੇ ਵੀ ਮੇਰੇ ਵੋਟਰ ਸਪੋਰਟਰ ਹੈਗੇ ਆ, ਹਵਾਈ ਜਹਾਜ਼ ਨੂੰ ਵੋਟ ਪਾ ਕੇ ਤਿੰਨ ਨੰਬਰ ਤੇ ਕਾਮਯਾਬ ਬਣਾਓ। ਕੋਈ ਵੀ ਤੁਹਾਡਾ ਕੰਮ ਰਹਿੰਦਾ ਹੈ ਜਾਂ ਕਰਨੇ ਵਾਲਾ ਹੈਗਾ ਆ, ਮੈਂ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਖੜੀ ਹੈਗੀ ਆ, ਠੀਕ ਹੈ ਨਾ?
ਕਿਹੜੇ ਵਾਰਡ ਤੋਂ ਲੜ ਰਹੇ ਤੁਸੀਂ?
ਅਸੀਂ ਸਤਾਈ ਨੰਬਰ ਵਾਰਡ ਦੇ ਵਿੱਚੋਂ ਲੜਦੇ ਹਾਂ।
ਕਿਹੜਾ ਏਰੀਆ ਜੀ ਇਹ ਤੁਹਾਡਾ?
ਇਹ ਅਰਬਨ ਸੇ ਸੀਆਰਪੀ ਕਲੋਨੀ ਪੈ ਜਾਂਦਾ ਹੈ ਜੀ।
ਸੀਆਰਪੀ ਕਲੋਨੀ ਹੈ ਨਾ?
ਹਾਂਜੀ।
ਤੇ ਜਿੰਨੇ ਤੁਹਾਡੇ ਸਪੋਰਟਰ ਖੜੇ ਨਾਲ ਤੇ ਤੁਹਾਨੂੰ ਭਰਵਾਂ ਹੰਗਾਰਾ ਦੇਣਗੇ ਜੀ?
ਹਾਂਜੀ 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 ਹਾਂਜੀ, ਭਰਵਾਂ ਹੰਗਾਮਾ ਦੇਵਾਂਗੇ। ਇਹ ਵੀ ਖੜੇ ਆ, ਬਾਕੀ ਵੀ ਖੜੇ ਆ, ਹਲੇ ਕਈ ਕੰਮਾਂ ਤੇ ਗਏ ਹੈਗੇ ਆ। ਸਾਰੇ ਵੋਟਰ ਸਪੋਰਟਰ ਨਾਲ ਆ ਜੀ, ਪੂਰਾ ਹੰਗਾਮਾ ਦੇਣਗੇ ਜੀ ਰਲ ਕੇ।
ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ।
Thank you ਜੀ, ਓਕੇ।